ਅਸੀਂ ਜੇ ਵਿਹਲੇ ਆ, ਇਹ ਆਉਂਦੇ ਵੀ ਸਾਰੇ ਸਾਡੇ ਕੋਲ, ਚਾਹੇ ਪ੍ਰਵਾਸੀ ਪਰਿਵਾਰ ਹੈ, ਚਾਹੇ ਮੁਸਲਮ ਪਰਿਵਾਰ ਹੈ, ਚਾਹੇ ਈਸਾਈ ਪਰਿਵਾਰ ਹੈ। ਸਾਡੇ ਨਾਲ ਕੋਈ ਮੁੱਦਾ ਨਹੀਂ ਹੈਗਾ, ਅਸੀਂ ਤਾਂ ਵਿਹਲੇ ਆ, ਕਿਉਂਕਿ ਸਾਡੇ ਪਰਿਵਾਰਾਂ ਨੂੰ ਰੋਟੀ ਇਹ ਲੋਕ ਦਿੰਦੇ ਆ। ਇਹ ਕਿੱਥੇ ਲੱਗਿਆ?
ਤੁਸੀਂ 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 ਜ਼ਿਆਦਾ ਤੱਤੇ ਹੋ ਗਏ ਹੋ।
ਅਸੀਂ ਵਿਹਲੇ ਆ। ਵੀ ਜਿਹੜਾ ਕੰਧਾਂ, ਕੌਲਿਆਂ, ਪੁਲਾਂ, ਗੱਡੀਆਂ, ਮੋਟਰਾਂ, ਕਾਰਾਂ, ਟਰੱਕਾਂ ਦੇ ਆਹ ਉੱਥੇ ਲਿਖਿਆ ਹੋਣਾ, ਬੱਚੀ ਬਚਾਓ, ਬੱਚੀ ਪੜ੍ਹਾਓ। ਕਿਹੜਾ ਸੰਵਿਧਾਨ ਹੈ? ਨਾ ਇਹਨਾਂ ਕੋਲ ਗਾਵਾਂ ਸਾਂਭੀਆਂ ਗਈਆਂ ਤੇ ਨਾ ਮਾਵਾਂ ਸਾਂਭੀਆਂ ਗਈਆਂ।
ਹਫਤੇ ਡੇਢ ਹਫਤੇ ਪਹਿਲਾਂ ਲੁਧਿਆਣੇ ਦੇ ਵਿੱਚ ਕੁਝ ਨਿਹੰਗਾਂ ਦੇ ਵੱਲੋਂ ਹੀ ਜਿਹੜੀ ਹੈ ਲੁੱਟ ਖੋਹ ਕੀਤੀ ਗਈ ਗੱਡੀ ਦੀ।
ਉਹਨਾਂ ਨੇ ਸਾਡੇ ਬਾਣੇ ਵਿੱਚ ਆ ਕੇ, ਸਾਡੇ ਬਾਣੇ ਦੀ ਸੇਧ ਲੈ ਕੇ, ਸਾਡੇ ਬਾਣੇ ਦਾ ਸਹਾਰਾ ਲੈ ਕੇ ਇਹਨੇ ਲੁੱਟਾਂ ਖੋਹ ਕੀਤੀ, ਪਰ ਉਹ ਨਿਹੰਗ ਸਿੰਘ ਨਹੀਂ ਆ। ਚਾਹੇ ਮੰਦਿਰ 'ਚ ਧੀ ਚਲੀ ਜਾਵੇ, ਚਾਹੇ ਗੁਰਦੁਆਰੇ ਧੀ ਚਲੀ ਜਾਵੇ, ਚਾਹੇ ਗਿਰਜਾ ਘਰ ਚਲੀ ਜਾਵੇ, ਪਰ ਧੀ ਭੈਣ ਸੁਰੱਖਿਅਤ ਨਹੀਂ ਆ।
ਗੁਰਦੁਆਰੇ 'ਚ ਵੀ ਧੀ ਭੈਣ ਸੁਰੱਖਿਅਤ ਨਹੀਂ ਹੈ।
ਬਿਲਕੁਲ ਨਹੀਂ ਹੈਗੀ। ਗੁਰਦੁਆਰੇ ਤੋਂ ਤਾਂ ਹੁਣ ਆਪਾਂ ਸਾਰੀ ਕਲੀਅਰ, ਕਿਉਂ ਆਪਾਂ ਝੂਠ ਮਾਰੀਏ?
ਵੀ ਤੁਸੀਂ ਬੰਦੇ ਬਣ ਜਾਓ, ਇੱਦਾਂ ਦਾ ਕੰਮ ਨਾ ਕਰੋ, ਅੱਗੇ ਬਦਨਾਮ ਹੋ ਰਹੇ ਆ। ਖੜਾਂਗੇ ਖੜਾਂਗੇ, ਜੇ ਸਾਡਾ ਸੀਸ ਵੀ ਚਲਾ ਜਾਊਗਾ ਨਾ ਤੇ ਅਸੀਂ ਦੇ ਦਾਂਗੇ। ਸਾਡੇ ਬਜ਼ੁਰਗ ਦਿੰਦੇ ਆਏ ਆ ਤੇ ਅਸੀਂ ਵੀ ਦੇ ਦਾਂਗੇ।
P nine News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਅਕਸਰ ਹੀ ਨਵੇਂ ਨਵੇਂ ਚੀਜ਼ਾਂ ਲੈ ਕੇ ਆਨੇ ਹਾਂ। ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇੱਕ ਵੀਡੀਓ ਜਿਹੜੀ ਹੈ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁੜੀਆਂ ਦਾ ਜਿਹੜਾ ਹੈ ਫੈਕਟਰੀ ਦੇ ਮਾਲਕ ਦੇ ਵੱਲੋਂ ਇੱਕ ਮੂੰਹ ਕਾਲਾ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਇੱਕ ਵੀਡੀਓ ਬਣਾ ਕੇ ਜਿਹੜੀ ਹੈ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਜਾਂਦੀ ਹੈ। ਵੀਡੀਓ ਜਿਹੜੀ ਹੈ ਕਾਫੀ ਟਾਈਮ ਦੀ ਵਾਇਰਲ ਹੋ ਰਹੀ ਹੈ। ਸਾਡੇ ਨਾਲ ਅਸੀਂ ਅਗਰ ਗੱਲਬਾਤ ਕਰੀਏ ਨਾ, ਤਾਂ ਕੁਝ ਨਿਹੰਗਾਂ ਨੂੰ ਵਿਹਲੇ ਨਿਹੰਗ ਕਿਹਾ ਜਾਂਦਾ ਹੈ, ਜਾਂ ਫਿਰ ਇਹ ਕਹਿ ਦਈਏ ਵੀ ਉਹਨਾਂ ਕੋਲ ਟਾਈਮ ਪਾਸ ਨਹੀਂ ਹੁੰਦਾ ਤੇ ਉਹ ਸਿਰਫ ਇਕੱਠੇ ਹੋ ਜਾਂਦੇ ਨੇ ਅ, ਗੱਲਾਂ ਮਾਰਨ ਵਾਸਤੇ, ਫਾਲਤੂ ਦੀਆਂ ਗੱਲਾਂ ਕਰਨ ਵਾਸਤੇ। ਸਿਰਫ ਅ, ਪ੍ਰਵਾਸੀਆਂ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਹੈ ਉਹਨਾਂ ਵਿਹਲੇ ਨਿਹੰਗਾਂ ਦੇ ਵੱਲੋਂ। ਤਾਂ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਹਲੇ ਹੋ ਤੁਸੀਂ, ਮਤਲਬ ਵੀ ਫਿਰ ਸੋਚਿਆ ਤੁਸੀਂ ਵੀ ਇਸ ਮੁੱਦੇ ਤੇ ਗੱਲ ਕਰਨੀ ਚਾਹੀਦੀ ਆ। ਉੱਦਾਂ ਅਗਰ ਗੱਲ ਕਰੀਏ ਤਾਂ ਕਈ ਮੁੱਦੇ ਇਦਾਂ ਦੇ ਨੇ ਵੀ ਜਿਨ੍ਹਾਂ ਤੇ ਗੱਲ ਨਹੀਂ ਹੁੰਦੀ ਹੈਗੀ। ਤੁਸੀਂ ਸੋਚਿਆ ਚਲੋ ਅੱਜ ਵਿਹਲੇ ਹੈਗੇ ਤੇ ਇਹ ਤੇ ਗੱਲ ਕਰਦੇ ਆ।
ਤੇ ਚਲੋ ਅਸੀਂ ਤੁਹਾਡੀ ਗੱਲ ਮੰਨ ਲਈ, ਅਸੀਂ ਵਿਹਲੇ ਆ, ਪਰ ਸਾਨੂੰ ਇੱਕ ਗੱਲ ਦੱਸੋ ਤੇ ਫਿਰ ਸਾਡੇ ਕੋਲ ਲੈਣ ਕੀ ਆਉਂਦੇ ਹੋ?
ਮੈਂ ਉਹੀ ਤੇ ਕਹਿ ਰਿਹਾ ਤੁਹਾਨੂੰ।
ਅਸੀਂ ਜੇ ਵਿਹਲੇ ਆ, ਇਹ ਆਉਂਦੇ ਵੀ ਸਾਰੇ ਸਾਡੇ ਕੋਲ, ਚਾਹੇ ਪ੍ਰਵਾਸੀ ਪਰਿਵਾਰ ਹੈ, ਚਾਹੇ ਮੁਸਲਮ ਪਰਿਵਾਰ ਹੈ, ਚਾਹੇ ਈਸਾਈ ਪਰਿਵਾਰ ਹੈ, ਚਾਹੇ ਸਿੱਖ ਪਰਿਵਾਰ ਹੈ, ਤੇ ਫਿਰ ਆਉਂਦੇ ਵੀ ਸਾਡੇ ਕੋਲ ਹੀ ਆ। ਜੇ ਅਸੀਂ ਵਿਹਲੇ ਆ, ਫਿਰ ਸਾਡੇ ਕੋਲ ਕਰਨ ਕੀ ਆਉਂਦੇ ਆ? ਸਾਡੇ ਨਾਲ ਕੋਈ ਮੁੱਦਾ ਨਹੀਂ ਹੈਗਾ, ਅਸੀਂ ਤਾਂ ਵਿਹਲੇ ਆ, ਕਿਉਂਕਿ ਸਾਡੇ ਪਰਿਵਾਰਾਂ ਨੂੰ ਰੋਟੀ ਇਹ ਲੋਕ ਦਿੰਦੇ ਆ, ਸਾਡੇ ਪਰਿਵਾਰਾਂ ਦੇ ਘਰ ਖਰਚੇ ਇਹ ਸੰਭਾਲਦੇ ਆ, ਸਾਡੇ ਗੱਡੀਆਂ, ਮੋਟਰਾਂ, ਕਾਰਾਂ ਤੇਲ ਇਹ ਪਾਉਂਦੇ ਆ, ਸਾਡੇ ਸੋਨੇ ਨੂੰ ਇਹ ਚਲਾਉਂਦੇ ਆ।
ਤੁਸੀਂ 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 ਜ਼ਿਆਦਾ ਤੱਤੇ ਹੋ ਗਏ ਹੋ, ਮੇਰੀ ਗੱਲ ਦਾ ਜਵਾਬ ਦਿਓ ਤੁਸੀਂ ਵੀ ਕੀ ਤੁਹਾਨੂੰ ਲੱਗਦਾ ਨਹੀਂ ਵੀ ਉਹ ਜਿਹੜੀ ਕੁੜੀਆਂ ਦਾ ਮੂੰਹ ਕਾਲਾ ਕੀਤਾ ਗਿਆ ਹੈ, ਉਹ ਨਹੀਂ ਕਰਨਾ ਚਾਹੀਦਾ ਸੀਗਾ?
ਇਹ ਕਿੱਥੇ ਲਿਖਿਆ ਸੀ ਵਿਹਲੇ? ਪਹਿਲੀ ਗੱਲ ਤੁਸੀਂ ਇਹ ਦੱਸੋ ਵੀ ਜਿਹੜਾ ਕੰਧਾਂ, ਕੌਲਿਆਂ, ਪੁਲਾਂ, ਗੱਡੀਆਂ, ਮੋਟਰਾਂ, ਕਾਰਾਂ, ਟਰੱਕਾਂ ਦੇ ਆਹ ਉੱਥੇ ਲਿਖਿਆ ਹੋਣਾ ਬੱਚੀ ਬਚਾਓ ਬੱਚੀ ਪੜਾਓ, ਕਿਹੜਾ ਸੰਵਿਧਾਨ ਨੇ ਜਿਹਨੇ ਇਹ ਗੱਲਾਂ ਪੂਰੀਆਂ ਕੀਤੀਆਂ? ਕਿਹੜਾ ਸੰਵਿਧਾਨ ਨੇ ਕੀਤੀਆਂ? ਕਿਹੜੀ ਸਰਕਾਰ ਨੇ ਗੱਲਾਂ ਪੂਰੀਆਂ ਕੀਤੀਆਂ? ਨਾ ਇਹਨਾਂ ਕੋਲ ਗਾਵਾਂ ਸਾਂਭੀਆਂ ਗਈਆਂ ਤੇ ਨਾ ਮਾਵਾਂ ਸਾਂਭੀਆਂ ਗਈਆਂ ਤੇ ਨਾ ਧੀਆਂ ਸਾਂਭੀਆਂ ਗਈਆਂ। ਕਿ- ਕਿੱਥੇ ਲਿਖਿਆ ਇਹਨਾਂ ਨੇ? ਕਿਹੜੀ ਗੱਲ ਦੇ ਪੂਰੇ ਉਤਰੇ ਆ? ਧੀਆਂ ਨਾਲ ਵੀ ਸ਼ਰੇਆਮ ਗੈਂਗ ਰੇਪ ਹੋ ਰਿਹਾ, ਧੀਆਂ ਨਾਲ ਜ਼ੁਲਮ ਹੋ ਰਿਹਾ, ਸਰੇਆਮ ਤੇਲ ਪਾ ਕੇ ਸਾੜ ਦਿੱਤੀ ਜਾਂਦੀਆਂ, ਸਰੇਆਮ ਪਾਣੀ ਡੋਬ ਕੇ ਮਾਰ ਦਿੱਤੀਆਂ। ਇਹ ਕਿੱਥੇ ਲਿਖਿਆ ਆ?
ਫਿਰ ਅਗਰ ਗੱਲ ਕਰੋਗੇ ਤਾਂ ਕੱਲੀਆਂ ਧੀਆਂ ਦੀ ਨਾ ਕਰਿਓ, ਹੁਣ ਮੇਰੇ ਇੱਕ ਸਵਾਲ ਦਾ ਹੋਰ ਜਵਾਬ ਦਿਓ। ਹਫਤੇ ਡੇਢ ਹਫਤੇ ਪਹਿਲਾਂ ਲੁਧਿਆਣੇ ਦੇ ਵਿੱਚ ਕੁਝ ਨਿਹੰਗਾਂ ਦੇ ਵੱਲੋਂ ਹੀ ਜਿਹੜੀ ਹੈ ਲੁੱਟ ਖੋਹ ਕੀਤੀ ਗਈ ਗੱਡੀ ਦੀ। ਤੁਹਾਨੂੰ ਨਹੀਂ ਲੱਗਦਾ ਵੀ ਹੁਣ ਕਈ ਜਿਹੜੇ ਤੁਹਾਨੂੰ ਲੱਗਦਾ ਵੀ ਉਹ ਤੁਹਾਡੀ ਕਮਿਊਨਿਟੀ ਦੇ ਨਿਹੰਗ ਨੇ ਜਾਂ ਬਹਿਰੂਪੀਏ ਨੇ, ਕੀ ਲੱਗਦਾ ਤੁਹਾਨੂੰ?
ਉਹ ਸਾਡੇ ਨਿਹੰਗ ਨਹੀਂ, ਉਹ ਬਹਿਰੂਪੀ ਆ। ਉਹਨਾਂ ਨੇ ਸਾਡੇ ਬਾਣੇ ਵਿੱਚ ਆ ਕੇ, ਸਾਡੇ ਬਾਣੇ ਦੀ ਸੇਧ ਲੈ ਕੇ, ਸਾਡੇ ਬਾਣੇ ਦਾ ਸਹਾਰਾ ਲੈ ਕੇ ਇਹਨੇ ਲੁੱਟਾਂ ਖੋਹ ਕੀਤੀ, ਪਰ ਉਹ ਨਿਹੰਗ ਸਿੰਘ ਨਹੀਂ ਆ। ਅਸੀਂ ਉਹਨਾਂ ਨਿਹੰਗ ਸਿੰਘ ਨਹੀਂ ਮੰਨਦੇ, ਉਹ ਨਿਹੰਗ ਸਿੰਘ ਹੈ ਹੀ ਨਹੀਂ ਆ। ਕਿਸੇ ਵੀ ਜਥੇਬੰਦੀ ਤੁਸੀਂ ਚਲੇ ਜਾਓ, ਉਹਨਾਂ ਨੂੰ ਜਾ ਕੇ ਸਾਹਮਣੇ ਕਰ ਦਿਓ, ਉਹ ਸਾਡੇ ਨਿਹੰਗ ਸਿੰਘ ਨਹੀਂ ਹੈਗੇ।
ਅੱਛਾ,
ਤੁਸੀਂ ਦੇਖਦੇ ਹੀ ਹੋ ਸਾਡੇ ਨਿਹੰਗ ਸਿੰਘਾਂ ਦੇ ਵਿੱਚ ਅਸੀਂ ਹਮੇਸ਼ਾ ਸੇਵਾ ਕਰਦੇ ਆ ਰਹੇ ਹਾਂ। ਬਾਕੀ ਗੱਲ ਜਿਹੜੀ ਹੈਗੀ ਹੈ, ਜਿਹੜੀ ਬੱਚਿਆਂ ਦਾ ਜਿਹੜਾ ਹੋਇਆ ਜ਼ੁਲਮ ਹੋਇਆ, ਮੈਂ ਉਸੇ ਵਿਸ਼ੇ ਤੇ ਗੱਲ ਕਰਨ ਆਇਆ ਅੱਜ।
ਤੁਹਾਨੂੰ ਉਹਨਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ?
ਦੇਖੋ ਜੀ, ਉਹ ਬੱਚਿਆਂ ਨਾਲ ਧੱਕਾ ਹੋਇਆ। ਪਹਿਲੀ ਗੱਲ ਤਾਂ ਉਹਨਾਂ ਨੂੰ ਕਿਹਨੇ ਰਾਈਟ ਦਿੱਤਾ ਵੀ ਇਹ ਬੱਚਿਆਂ ਦੇ ਨਾਲ ਅਹ, ਜ਼ੁਲਮ ਕਰਨਾ, ਉਹਨਾਂ ਦੇ ਮੂੰਹ ਕਾਲਾ ਕਰਨਾ, ਉਹਨਾਂ ਨੂੰ ਬੱਚਿਆਂ ਦੇ ਗਲ ਫੱਟੀਆਂ ਪਾ ਕੇ ਉਹਨਾਂ ਦੇ ਉੱਤੇ ਬਕਾਇਦਾ ਪੁੱਠੇ ਸਿੱਧੇ ਮੈਸੇਜ ਲਿਖੇ ਗਏ ਆ ਕਿ ਅਸੀਂ ਚੋਰ ਆ, ਅਸੀਂ ਫਲਾਨਾ। ਇਹ ਕਿਹਨੇ ਗਿਆ ਵਾ? ਇਹ ਕਿਹਨੂੰ ਰਾਈਟ ਦਿੱਤਾ ਗਿਆ? ਇਹ ਕੰਪਨੀ ਵਾਲਾ ਮਤਲਬ ਕੀ ਸੀ? ਚਾਹੇ ਕੰਪਨੀ ਵਾਲਾ ਚਾਹੇ ਕੋਈ ਵੀ ਬੰਦਾ, ਉਹਨਾਂ ਨੇ ਇਹ ਬੱਚੇ ਦੇ ਨਾਲ ਬਿਲਕੁਲ ਜ਼ਿੰਦਗੀ ਦੇ ਇੱਕ ਮੌਤ ਦਾ ਖਿਲਵਾੜ ਕੀਤਾ ਹੈ। ਬਹੁਤ ਗਲਤ ਕੀਤਾ, ਅਸੀਂ ਮੰਨਦੇ ਨਹੀਂ ਗੱਲ ਨੂੰ, ਇਹ ਬਹੁਤ ਗਲਤ ਆ।
ਤੇ ਉਹ ਕਹਿੰਦੇ ਨੇ ਵੀ ਉਹ ਜਿਹੜਾ ਮਾਲਕ ਹੈ ਫੈਕਟਰੀ ਦਾ, ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ, ਤੇ ਉਹਦੇ 'ਚ ਤੁਹਾਨੂੰ ਨਹੀਂ ਲੱਗਦਾ ਵੀ ਉਹ ਤਾਂ ਫਿਰ ਹੁਣ ਇਨਸਾਫ ਮਿਲ ਗਿਆ ਉਹਨਾਂ ਨੂੰ?
ਦੇਖੋ, ਹਾਲੀ ਇਹ ਅਸੀਂ ਕਿਵੇਂ ਕਹਿ ਦਈਏ ਇਨਸਾਫ ਮਿਲ ਗਿਆ? ਗ੍ਰਿਫਤਾਰੀ ਕੀਤਾ ਗਿਆ ਨਾ, ਹਾਲੀ ਸਲਾਖਾਂ ਪਿੱਛੇ ਤੇ ਨਹੀਂ ਭੇਜਿਆ ਗਿਆ। ਜਦੋਂ ਸਲਾਖਾਂ ਪਿੱਛੇ ਭੇਜਣਗੇ, ਉਹਦੇ ਤੇ ਬਣਦੀ ਕਾਰਵਾਈ, ਉਹਨੂੰ ਸਜ਼ਾ ਮਿਲੂਗੀ, ਫੇਰ ਕਹੋ ਜੀ ਹਾਂ ਸਜ਼ਾ ਮਿਲੀ ਆ। ਗੱਲ ਤੇ ਇਹਦੀ ਹੈ ਨਾ।
ਹਰ ਰੋਜ਼ ਕਿਸੇ ਨਾ ਕਿਸੇ ਕੁੜੀ ਦੇ ਨਾਲ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਕੁਛ ਨਾ ਕੁਛ ਬੁਰਾ ਹੁੰਦਾ ਹੈ, ਤੇ ਜੇਕਰ ਕੋਈ ਰੂਲ ਏਦਾਂ ਦਾ ਬਣਾ ਦਿੱਤਾ ਜਾਵੇ ਕਿ ਹੋਵੇ ਹੀ ਨਾ ਇਹ ਚੀਜ਼, ਤੇ ਫਿਰ
ਦੇਖੋ, ਇਹ ਰੂਲ ਸਾਰੀ ਜ਼ਿੰਦਗੀ ਨਹੀਂ ਬਣ ਸਕਦਾ। ਸਵੱਛ ਭਾਰਤ, ਸਵੱਛ ਭਾਰਤ ਕਰਦੇ ਆ ਨਾ, ਕਿੱਥੇ ਆ ਸਵੱਛ ਭਾਰਤ? ਕਿੱਥੇ ਆ ਦਿਖਾਓ। ਐਨਕਾਂ ਜਿਹੀਆਂ ਲਾ ਕੇ ਸਵੱਛ ਭਾਰਤ ਲਾਉਂਦੇ ਆ, ਦੁਨੀਆ ਦਾ ਪੰਜਾਬ ਦੇ ਵਿੱਚ ਗੰਦ ਆ, ਲੁਧਿਆਣੇ ਵਿੱਚ ਸਭ ਤੋਂ ਵੱਧ ਲੁਧਿਆਣੇ ਵਿੱਚ ਗੰਦ ਆ। ਨਾ ਕਿਸੇ ਧੀ ਦੀ ਸੁਰੱਖਿਆ, ਨਾ ਕਿਸੇ ਭੈਣ ਦੀ ਸੁਰੱਖਿਆ। ਜੇ ਕੋਈ ਕੰਮ ਤੇ ਜਾਂਦੀ ਆ, ਉਹਦੇ ਨਾਲ ਵੀ ਜ਼ੁਲਮ ਹੁੰਦਾ, ਜੇ ਘਰ ਬੈਠੀ ਆ, ਉਹਦੇ ਨਾਲ ਵੀ ਜ਼ੁਲਮ ਹੁੰਦਾ। ਤੇ ਇਹ ਕਰਕੇ ਅਸੀਂ ਇੱਕ ਪੂਰੀ ਸਰਕਾਰ ਨੂੰ, ਜਿਹੜੀ ਮੌਕੇ ਦੀ ਸਰਕਾਰ ਆ, ਪੁਲਿਸ ਪ੍ਰਸ਼ਾਸਨ ਹੈ, ਅਸੀਂ ਇਹਨੂੰ ਇੱਕ ਗੱਲ ਦੀ ਚੇਤਾਵਨੀ ਦੇਣੀ ਚਾਹੁੰਦੇ ਆ ਅਗਰ ਤੁਹਾਡੇ ਕੋਲੋਂ ਇਹ ਧੀਆਂ ਭੈਣਾਂ ਦੀ ਰੱਛਾ ਨਹੀਂ ਹੁੰਦੀ, ਗਰੀਬਾਂ ਦੀ ਰੱਛਾ ਨਹੀਂ ਹੁੰਦੀ, ਤੇ ਫਿਰ ਆਪਣੇ ਹੱਥ ਖੜੇ ਕਰ ਦਿਓ, ਅਸੀਂ ਤਿਆਰ ਬੈਠੇ, ਫਿਰ ਰੱਛਾ ਅਸੀਂ ਆਪਣੇ ਤਰੀਕੇ ਨਾਲ ਕਰਕੇ ਵਿਖਾਵਾਂ ਕਿਵੇਂ ਕਰੀਦੀ ਆ। ਅਸੀਂ ਪਹਿਲਾਂ ਵੀ ਰੱਛਾ ਹੀ ਕਰਦੇ ਆਏ ਆ। ਗਜਨੀ ਦੇ ਬਾਜ਼ਾਰ ਚੋਂ ਵੀ ਧੀਆਂ ਛੁਡਾ ਛੁਡਾ ਕੇ ਲਿਆ ਕੇ ਦਿੱਤੀਆਂ ਹਰ ਧਰਮ ਦੀਆਂ। ਸਾਡੇ ਜਿੰਨੇ ਵੱਡੇ ਵਡੇਰੇ ਸੀ, ਚਾਹੇ ਅਠਾਰਵੀਂ ਸਦੀ ਦੇ ਜਰਨੈਲ ਸੀ, ਚਾਹੇ ਸਤਾਰਵੀਂ ਸਦੀ ਜਰਨੈਲ ਸੀ, ਚਾਹੇ ਸੋਲ੍ਹਵੀਂ ਸਦੀ ਜਰਨੈਲ ਸੀਗੀ, ਉਹਨਾਂ ਨੇ ਧੀਆਂ ਦੀ ਰੱਖਿਆ ਕੀਤੀ ਆ। ਐਟਮ ਕਿੱਥੇ, ਚਾਹੇ ਮੰਦਿਰ 'ਚ ਧੀ ਚਲੀ ਜਾਵੇ, ਚਾਹੇ ਗੁਰਦੁਆਰੇ ਧੀ ਚਲੀ ਜਾਵੇ, ਚਾਹੇ ਗਿਰਜਾ ਘਰ ਚਲੀ ਜਾਵੇ, ਪਰ ਧੀ ਭੈਣ ਸੁਰੱਖਿਅਤ ਨਹੀਂ ਆ।
ਗੁਰਦੁਆਰੇ 'ਚ ਵੀ ਧੀ ਭੈਣ ਸੁਰੱਖਿਅਤ ਨਹੀਂ ਹੈ?
ਬਿਲਕੁਲ ਨਹੀਂ ਹੈਗੀ। ਗੁਰਦੁਆਰੇ ਤੋਂ ਤਾਂ ਹੁਣ ਆਪਾਂ ਸਾਰੀ ਕਲੀਅਰ, ਕਿਉਂ ਆਪਾਂ ਝੂਠ ਮਾਰੀਏ? ਅਸੀਂ ਸੱਚੇ ਖਰੇ ਇਨਸਾਨ ਆ।
ਜਿਹੜੇ ਸੰਤ ਹੈ ਨਾ, ਜਿਹੜੇ ਸੰਤ ਹੈ, ਸੰਤ ਜਿਹੜੇ ਆ ਜਿਹੜੇ ਬਣੇ ਹੋਏ ਆ, ਡੇਰੇ ਬਣੇ ਹੋਏ ਆ, ਡੇਰੇ ਬਾਰਿਆਂ ਦੇ ਵਿੱਚ ਪਿੱਛੇ ਤੁਸੀਂ ਵੀਡੀਓ ਦੇਖੀ ਆ ਵੀ ਕਿੱਦਾਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ। ਉਹ ਵੀ ਲੁਟੇਰੇ ਹੀ ਆ ਇੱਕ, ਉਹ ਸਾਡੀ ਕੌਮ ਨੂੰ ਕਲੰਕ ਲਾ ਰਹੇ ਆ, ਉਹ ਗੁਰਦੁਆਰਿਆਂ ਨੂੰ ਕਲੰਕ ਲਾ ਰਹੇ ਆ। ਅਸੀਂ ਤਾਂ ਕਹਿਣਾ ਹੀ ਆ ਵੀ ਧੀ ਭੈਣ ਨਹੀਂ ਸੇਵ ਹੈਗੀ।
ਅੱਛਾ, ਤੇ ਹੁਣ ਤੁਹਾਡੇ ਵੱਲੋਂ ਉਹਨਾਂ ਦੇ ਉੱਤੇ ਕੀ ਮਤਲਬ ਕੀਤਾ ਜਾਏਗਾ, ਕਾਰਵਾਈ ਕੀ ਕੀਤੀ ਜਾਏਗੀ ਤੁਹਾਡੇ ਵੱਲੋਂ?
ਦੇਖੋ ਜੀ, ਅਸੀਂ ਤਾਂ ਜਿਹੜੇ ਸੰਤ ਸੀਗੇ ਉਹਨਾਂ ਤੇ ਕਾਰਵਾਈ ਹੋ ਹੀ ਗਈ ਆ, ਪਰਚਾ ਪਵਾਤਾ, ਪਵਾਏ ਹੋਏ ਆ ਪਰਚੇ ਉਹਨਾਂ ਦੇ ਉੱਤੇ। ਤੇ ਹੁਣ ਅਸੀਂ ਉਹਨਾਂ ਨੂੰ ਵਾਰਨਿੰਗ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਡੇਰੇ ਬਣਾਏ ਹੋਏ ਆ ਤੁਸੀਂ, ਜਿਹੜੇ ਤੁਸੀਂ ਹੁਣ ਗੁਰੂ ਘਰਾਂ ਦੇ ਵਿੱਚ ਡੇਰੇ ਬਣਾ ਕੇ ਇੱਜ਼ਤਾਂ ਨੂੰ ਪੈਂਦੇ ਹੋ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਹੋ, ਅਗਲੇ ਦਾ ਵਿਸ਼ਵਾਸ ਰੱਖਦੇ ਆ, ਇਹ ਸਾਡੇ ਵਿਸ਼ਵਾਸ ਤੋੜਦੇ ਪਏ ਹੈਗੇ ਆ। ਤੇ ਉਹਨਾਂ ਨੂੰ ਵਾਰਨਿੰਗ ਇਹ ਹੈਗੀ ਆ ਵੀ ਤੁਸੀਂ ਬੰਦੇ ਬਣ ਜਾਓ, ਏਦਾਂ ਦਾ ਕੰਮ ਨਾ ਕਰੋ, ਅੱਗੇ ਬਦਨਾਮ ਹੋ ਰਹੇ ਆ।
ਤੇ ਜਿਨ੍ਹਾਂ ਨੇ ਆਹ ਧੀਆਂ ਦੇ ਨਾਲ ਆਹ ਕੀਤਾ, ਮੂੰਹ ਕਾਲਾ ਕਰਕੇ ਉਹਨਾਂ ਦੀ ਕੋਈ ਵੀਡੀਓ ਬਣਾ ਕੇ ਪਾਈ ਹੈ ਤੇ ਉਹਨਾਂ ਦਾ ਮਜ਼ਾਕ ਉਡਾਇਆ ਗਿਆ, ਜੋ ਬਾਬਾ ਜੀ ਨੇ ਦੱਸਿਆ ਵੀ ਉਹਨਾਂ ਦੇ ਗਲ 'ਚ ਵੀ ਇਹ ਪਾਇਆ ਗਿਆ, ਤੇ ਤੁਹਾਨੂੰ ਨਹੀਂ ਲੱਗਦਾ ਉਹਨਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ? ਤੁਸੀਂ ਉਹ ਤੇ ਕੀ ਕਾਰਵਾਈ ਕਰੋਗੇ?
ਅਸੀਂ ਕਾਰਵਾਈ ਪੁਲਿਸ ਮ- ਯਾਰ ਕਾਰਵਾਈ ਪੁਲਿਸ ਖੜੀ ਹੈਗੀ ਆ, ਅਫਸਰ ਖੜੇ ਹੈਗੇ ਆ, ਕਾਰਵਾਈ ਜੇ ਨਾ ਕਰਨਗੇ ਫਿਰ ਬੈਠੇ ਅਸੀਂ, ਅਸੀਂ ਤਾਂ ਫਿਰ ਕਰਾਵਾਂਗੇ ਕਰਵਾਵਾਂਗੇ ਜਥੇਬੰਦੀ ਵਾਲਿਆਂ ਨੂੰ, ਫਿਰ ਆਪਣੇ ਜਥੇਬੰਦੀ ਵਾਲਿਆਂ ਨੂੰ ਜੇ ਆਪਣੇ ਹਿਸਾਬ ਨਾਲ ਕਰਾਂਗੇ ਕਾਰਵਾਈ।
ਅਸੀਂ ਆਪਣੇ ਹਿਸਾਬ ਨਾਲ ਕਰਾਵਾਂਗੇ ਕਾਰਵਾਈ ਜਿੰਨੀ
ਇਹ ਥੋੜੀ ਆ ਵੀ ਜੇ ਹੁਣ ਜੇ ਉਹਨੇ ਕੁੜੀਆਂ ਨੇ ਚੋਰੀ ਕਰ ਹੀ ਲਈ ਹੈ ਯਾਰ, ਕਰ ਲਈ, ਚਲੋ ਮੰਨਦੇ ਆ, ਕਾਨੂੰਨ ਤਾਂ ਬੈਠਾ, ਕਾਨੂੰਨ ਤੋਂ ਵੱਡਾ ਕੋਈ ਹੋਰ ਹੈਗਾ ਹੈਨਾ? ਕਾਨੂੰਨ ਕੋਲੇ ਜਾਣ, ਉਹਨਾਂ ਨੂੰ ਕਹਿਣ ਵੀ ਭਾਈ ਆਹ ਚੋਰੀ ਕੀਤੀ ਹੋਈ ਆ, ਵੀ ਇਹਨਾਂ ਨੂੰ ਸਜ਼ਾ ਦਿਓ, ਆਪੇ ਕਾਨੂੰਨ ਸਜ਼ਾ ਦੇਊਗਾ। ਕੀ ਪਤਾ ਤੁਹਾਡੇ ਜਿਹੜਾ ਚ- ਸਮਾਨ ਚੋਰੀ ਕੀਤਾ ਉਹ ਵੀ ਇਹ ਥੋੜੀ ਆ ਯਾਰ, ਤੇ ਇਹ ਤਾਂ ਤੁਸੀਂ ਮੂੰਹ ਕਾਲਾ ਕਰ ਦਿਆਂਗੇ। ਕਿਹਨਾਂ ਨੇ ਕਿਹਨੇ ਕਿਹਾ ਉਹਨਾਂ ਨੂੰ ਵੀ ਮੂੰਹ ਕਾਲਾ ਕਰਕੇ ਕੁੜੀਆਂ ਨੂੰ ਘੁਮਾਓ? ਉਹ ਵੀ ਧੀਆਂ ਭੈਣਾਂ ਨੇ। ਤੇ ਜੇ ਉਹੀ ਮੈਂ ਉਹੀ ਫੈਕਟਰੀ ਵਾਲੀ ਦੀ ਗੱਲ ਕਰਦਾ, ਜੇ ਉਸੇ ਫੈਕਟਰੀ ਵਾਲੀ ਦੀ ਧੀ ਭੈਣ ਨੂੰ ਮੂੰਹ ਕਲ- ਕਾਲਾ ਕਰਕੇ ਘੁਮਾਇਆ ਜਾਵੇ ਤੇ ਕੀ ਬੀਤੂਗੀ? ਉਹ ਬੇਸ਼ੱਕ ਪ੍ਰਵਾਸੀਆਂ ਦੀਆਂ ਭੈਣਾਂ ਨੇ, ਪ੍ਰਵਾਸੀਆਂ ਦੀਆਂ ਕੁੜੀਆਂ ਨੇ।
ਇਹ ਬਾਬਾ ਜੀ, ਇਹ ਮਣੀਪੁਰ ਵਾਲਾ ਰਾਜ ਕਰਦੇ ਨੇ। ਮਣੀਪੁਰ ਦੇ ਵਿੱਚ ਇਸ ਬੱਚੀ ਨਾਲ ਜ਼ੁਲਮ ਹੋਇਆ ਸੀ ਨਾ, ਇਹ ਮਣੀਪੁਰ ਵਾਲਾ ਰਾਜ ਲੁਧਿਆਣੇ ਵਿੱਚ ਚੱਲ ਰਿਹਾ, ਗੁੰਡਾ ਰਾਜ।
ਅਸੀਂ ਇਹ ਹੋਣ ਨਹੀਂ ਦੇਣਾ।
ਇਹ ਹੀ ਹੋਣ ਨਹੀਂ ਦੇਣਾ।
ਅਸੀਂ ਧੀਆਂ ਭੈਣਾਂ ਦੇ ਵੱਲ, ਜਿਹੜਾ ਵੀ ਕੋਈ ਧੀਆਂ ਭੈਣਾਂ ਦੇ ਵੱਲ ਖਿਲਾਫ ਬੋਲੂਗਾ, ਧੀਆਂ ਭੈਣਾਂ ਦੇ ਇਦਾਂ ਦੀ ਕੋਈ ਗੱਲ ਕਰੂਗਾ, ਇਹ ਧੀਆਂ ਬੱਚੀਆਂ ਦੇ ਵੱਲ ਖੜਾਂਗੇ ਖੜਾਂਗੇ। ਜੇ ਸਾਡਾ ਸੀਸ ਵੀ ਚਲਾ ਜਾਊਗਾ ਨਾ ਤੇ ਅਸੀਂ ਦੇ ਦਾਂਗੇ, ਸਾਡੇ ਬਜ਼ੁਰਗ ਦਿੰਦੇ ਆਏ ਆ ਤੇ ਅਸੀਂ ਵੀ ਦੇ ਦਾਂਗੇ, ਕੋਈ ਟੈਨਸ਼ਨ ਨਹੀਂ। ਸਾਡੇ ਧੀਆਂ ਭੈਣਾਂ ਵਾਸਤੇ ਸਾਡੀਆਂ ਧੀਆਂ ਭੈਣਾਂ ਸੇਫਟੀ ਹੋਣੀਆਂ ਚਾਹੀਦੀਆਂ ਨੇ।
ਜਿਹੜੀ ਨਾਲੇ ਇੱਕ ਹੋਰ ਤੁਹਾਨੂੰ ਮੈਂ ਇੱਕ ਮੈਸੇਜ ਦੇ ਦੇਣਾ ਚਾਹਣਾ ਸੰਗਤ ਨੂੰ, ਪੱਚੀ ਤਰੀਕ ਨੂੰ ਆਪਣਾ ਨਿਰਮਲ ਆਪਣਾ ਜਿਹੜਾ ਚੰਡੀਗੜ੍ਹ ਦਾ ਮੋਰਚਾ ਹੈਗਾ, ਉੱਥੇ ਪਹੁੰਚਣਾ ਹੈਗਾ। ਉੱਥੇ ਮਹਾ ਪੰਚਾਇਤ ਇਕੱਠੀ ਕੀਤੀ ਜਾਂਦੀ ਹੈਗੀ ਆ ਤੇ ਰਾਜਾ ਰਾਜ ਸਿੰਘ, ਮੋ- ਜਥੇਦਾਰ ਕੁਲਵਿੰਦਰ ਸਿੰਘ ਤੇ ਹੋਰ ਬਹੁਤ ਜਥੇਬੰਦੀਆਂ ਨੇ, ਤੇ ਸਾਰਿਆਂ ਨੂੰ ਬੇਨਤੀ ਹੈਗੀ ਆ ਸਾਡੀ ਹੱਥ ਜੋੜ ਕੇ ਵੀ ਆਪਾਂ ਪੱਚੀ ਤਰੀਕ ਨੂੰ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਆਪਾਂ ਰਾਜਾ ਰਾਜ ਸਿੰਘ ਤੇ ਰਾਜਾ ਕੁਲਵਿੰਦਰ ਸਿੰਘ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਆਪਾਂ ਉਹਨਾਂ ਦੇ ਨਾਲ ਖੜੀਏ। ਤੇ ਨਾਲੇ ਜਿਹੜੇ ਆਪਣੇ ਕਿਸਾਨ ਵੀਰ ਆ, ਉਹਨਾਂ ਨੂੰ ਵੀ ਬੇਨਤੀ ਹੈਗੀ ਆ ਵੀ ਆਪਾਂ ਵੱਧ ਤੋਂ ਵੱਧ ਉੱਥੇ ਪੱਚੀ ਤਰੀਕ ਨੂੰ ਪਹੁੰਚੀਏ, ਗੱਡੀਆਂ ਲੈ ਕੇ ਪਹੁੰਚੀਏ, ਗੱਡੀਆਂ ਟਰਾਲੀਆਂ ਭਰ ਭਰ ਕੇ ਪਹੁੰਚੀਏ, ਵੀ ਸਰਕਾਰ ਨੂੰ ਦੱਸੀਏ ਵੀ ਪੰਜਾਬ ਦੇ ਵਿੱਚ ਪੰਜਾਬ ਹੈਗਾ ਸਾਡਾ, ਵੀ ਪਤਾ ਲੱਗੇ ਵੀ ਜਿਹੜਾ ਉੱਥੇ ਬੇਅਦਬੀ ਹੋਈ ਆ, ਜਿਹੜੀ ਉੱਥੇ ਪੰਚਾਇਤ ਰੱਖੀ ਹੋਈ ਆ, ਵੀ ਉਹਦਾ ਆਪਾਂ ਪੂਰਾ ਲਾਹ ਲਾਹਾ ਠਾਇਆ ਜਾਵੇ, ਲਾਹਾ ਠਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ।
ਤੇ ਵੱਧ ਤੋਂ ਜਲਦ ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ।